ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਅਮਨ ਕਾਨੂੰਨ ਦੀ ਸਥਿਤੀ ਨੂੰ ਚੁਣੌਤੀ ਮਿਲੀ ਹੈ ਨਕਾਬਪੋਸ਼ਾਂ ਵੱਲੋਂ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਕੀ ਹਾਲਾਤ ਬਣਦੇ ਜਾ ਰਹੇ ਆ ਸਾਡੇ ਪੰਜਾਬ ਦੇ, ਕਿਉਂ ਨਕਾਬਪੋਸ਼ ਮਾੜੇ ਅਨਸਰਾਂ ਨੂੰ, ਐਂਟੀ ਸੋਸ਼ਲ ਐਲੀਮੈਂਟਸ ਨੂੰ ਡਰ ਨਹੀਂ ਲੱਗਦਾ, ਨਾ ਪ੍ਰਸ਼ਾਸਨ ਦਾ, ਨਾ ਆਮ ਬੰਦਿਆਂ ਦਾ, ਨਾ ਰੱਬ ਦਾ, ਨਾ ਸਰਕਾਰ ਦਾ। ਹੁਣ ਤਾਜ਼ਾ ਮਾਮਲਾ ਗੜ੍ਹਸ਼ੰਕਰ ਦੇ ਕਸਬਾ ਸੈਲਾ ਖੁਰਦ ਤੋਂ ਸਾਹਮਣੇ ਆਇਆ, ਜਿੱਥੇ ਚਿੱਟੇ ਦਿਨੀ, ਚਿੱਟਾ ਪੀਣ ਵਾਲਿਆਂ ਤੋਂ ਤਾਂ ਲੋਕ ਤੰਗ ਹੈ, ਲੇਕਿਨ ਚਿੱਟੇ ਦਿਨੀ ਤਿੰਨ ਨਕਾਬਪੋਸ਼ ਨੌਜਵਾਨਾਂ ਵੱਲੋਂ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਤੇ ਪਿਸਤੌਲ ਦੀ ਨੋਕ ਤੇ ਲੁੱਟ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕੋਸ਼ਿਸ਼ ਨਾਕਾਮਯਾਬ ਰਹੀ ਹੈ। ਉਸ ਦੇ ਪਿੱਛੇ ਕਾਰਨ ਇਹ ਹੈ ਕਿ ਜਿਹੜਾ ਦੁਕਾਨ ਦਾ ਮਾਲਕ, ਉਸਨੇ ਬਹਾਦਰੀ ਦਿਖਾਈ ਹੈ। ਜਾਣਕਾਰੀ ਅਨੁਸਾਰ ਗੌਰਵ ਗੁਪਤਾ ਪੁੱਤਰ ਅਸ਼ੋਕ ਕੁਮਾਰ ਗੁਪਤਾ ਆਪਣੀ ਦੁਕਾਨ ਤੇ ਮੌਜੂਦ ਸੀ ਤਾਂ ਤਿੰਨ ਨਕਾਬਪੋਸ਼ ਲੁਟੇਰੇ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਜਾਂਦੇ ਆ, ਜਿਨ੍ਹਾਂ ਵਿੱਚੋਂ ਇੱਕ ਨਕਾਬਪੋਸ਼ ਦੁਕਾਨ ਦੇ ਬਾਹਰ ਖੜ ਜਾਂਦਾ ਹੈ, ਇਹ ਦੇਖਣ ਨੂੰ ਕਿ ਜੇ ਕਿਤੇ ਕੋਈ ਰੌਲਾ ਪੈ ਗਿਆ, ਕੋਈ ਆਉਂਦਾ ਤਾਂ ਮੈਂ ਅੰਦਰ ਇਤਲਾਹ ਕਰ ਦੇਵਾਂ। ਪਰ ਦੋ ਨਕਾਬਪੋਸ਼ ਦੁਕਾਨ ਦੇ ਅੰਦਰ ਦਾਖਲ ਹੋ ਕੇ ਪਿਸਤੌਲ ਦਿਖਾ ਕੇ ਫਰੌਤੀ ਮੰਗਦੇ ਆ, ਜਾਣੀ ਕਿ ਦੁਕਾਨਦਾਰ ਨੂੰ ਕਹਿੰਦੇ ਆ ਕਿ ਆ ਪਿਸਤੌਲ ਚੱਕ ਲਈ, ਅਸੀਂ ਗੋਲੀ ਚਲਾ ਦਿਆਂਗੇ, ਨਹੀਂ ਤਾਂ ਜੋ ਹੈਗਾ ਕੱਢ ਦੇ। ਲੇਕਿਨ ਉੱਥੇ ਦੁਕਾਨਦਾਰ ਜਿਹੜਾ ਆ ਉਹ ਡਰਦਾ ਨਹੀਂ ਹੈ, ਉਹ ਬਹਾਦਰੀ ਦਿਖਾਉਂਦਾ, ਡਟ ਕੇ ਮੁਕਾਬਲਾ ਕਰਦਾ ਹੈ ਔਰ ਉਸ ਤੋਂ ਬਾਅਦ ਉਸ ਦੀ ਬਹਾਦਰੀ ਨੂੰ ਦੇਖਦੇ ਹੋਏ ਜਿਹੜੇ ਨਕਾਬਪੋਸ਼ ਲੁਟੇਰੇ ਆ ਭੱਜਣ ਤੇ ਮਜਬੂਰ ਹੋ ਜਾਂਦੇ ਆ। ਦੱਸਿਆ ਜਾ ਰਿਹਾ ਕਿ ਬਿਨਾਂ ਲੁੱਟ ਕੀਤੇ ਜਿਹੜੇ ਨਕਾਬਪੋਸ਼ ਆ ਉੱਥੋਂ ਭੱਜ ਜਾਂਦੇ ਆ। ਦੁਕਾਨਦਾਰ ਬਹਾਦਰੀ ਦਿਖਾਉਂਦਾ, ਦੁਕਾਨਦਾਰ ਡਟ ਕੇ ਮੁਕਾਬਲਾ ਕਰਦਾ, ਦੁਕਾਨਦਾਰ ਡਰਦਾ ਨਹੀਂ, ਸਗੋਂ ਜਿਹੜੇ ਇਹ ਨਕਾਬਪੋਸ਼ ਆਏ ਸੀ ਉਹਨਾਂ ਨੂੰ ਡਰਨ ਲਈ ਮਜਬੂਰ ਕਰ ਦਿੰਦਾ ਹੈ। ਉੱਧਰ ਇਸ ਮਾਮਲੇ ਦੇ ਵਿੱਚ ਅੱਜ ਸੈਲਾ ਚੌਂਕੀ incharge Kailash Chandra police party team ਨਾਲ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੇ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ। ਬਹਰਹਾਲ ਸੱਚੀ ਗੱਲ ਕਰੀਏ ਤਾਂ police ਦੇ ਹੱਥ ਹੱਲੇ ਖਾਲੀ ਆ, police ਦੇ ਹੱਥ ਵਿੱਚ ਕੁਝ ਵੀ ਨਹੀਂ, ਲੇਕਿਨ police ਤਫਤੀਸ਼ ਵਿੱਚ ਜੁਟੀ ਹੋਈ ਹੈ। ਲੇਕਿਨ ਆਮ ਲੋਕ ਡੂੰਘੀ ਸੋਚ ਵਿੱਚ ਹੈ, ਗਹਿਰੀ ਸੋਚ ਵਿੱਚ ਹੈ ਕਿ ਕਦ ਪੰਜਾਬ ਦਾ ਉੱਧਾਰ ਹੋਵੇਗਾ, ਕਦ ਪੰਜਾਬ ਨੂੰ ਅਸੀਂ ਇਹ ਕਹਿ ਸਕਦੇ ਕ੍ਰਾਈਮ ਫ੍ਰੀ ਹੋ ਗਿਆ। ਲੇਕਿਨ ਹਾਲ ਦੀ ਘੜੀ ਤਾਂ ਜਿਹੜੀ ਮਰਜ਼ੀ ਅਖਬਾਰ ਚੱਕ ਲਓ, ਜਿਹੜਾ ਮਰਜ਼ੀ news ਚੈਨਲ ਖੋਲ੍ਹ ਕੇ ਦੇਖ ਲਓ, ਤੁਹਾਨੂੰ ਕ੍ਰਾਈਮ ਦੀ ਖਬਰ ਜ਼ਰੂਰ ਮਿਲੇਗੀ। ਉਮੀਦ ਕਰਦੇ ਹਾਂ ਇਹ ਨਕਾਬਪੋਸ਼ ਜਲਦੀ ਫੜੇ ਜਾਣ, ਕਿਉਂਕਿ ਇਹਨਾਂ ਦੇ ਇਰਾਦੇ ਨੇਕ ਨਹੀਂ ਹੁੰਦੇ। ਇਹ ਕਿਸੇ ਹੋਰ ਨੂੰ ਨਿਸ਼ਾਨਾ ਬਣਾਉਣ, ਕਿਸੇ ਹੋਰ ਨੂੰ ਤੰਗ ਕਰਨ, ਉਸ ਤੋਂ ਪਹਿਲਾਂ ਇਹਨਾਂ ਦਾ ਫੜ ਹੋਣਾ ਬਹੁਤ ਜ਼ਰੂਰੀ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਅੱਜ ਦਿਨ ਵਿੱਚ ਸਾਡੇ ਗੁਪਤਾ ਮਨੀ ਚੇਂਜਰ ਤੇ ਦੋ ਲੁਟੇਰੇ ਆਏ। ਉਹਨਾਂ ਦੇ ਹੱਥ 'ਚ ਪਿਸਤੌਲ ਵਰਗੀ ਕੋਈ ਚੀਜ਼ ਸੀਗੀ ਜੀ, ਤੇ ਉਹਨਾਂ ਨੇ ਮੁੰਡੇ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ। ਉਹਨੂੰ ਕਿਹਾ ਵੀ ਤੂੰ ਜੋ ਕੁਛ ਹੈਗਾ ਸਾਨੂੰ ਦੇ ਦੇ। ਮੁੰਡੇ ਨੇ ਦਲੇਰੀ ਦਿਖਾਲੀ ਤੇ ਉਹਨਾਂ ਦੋਨਾਂ ਬੰਦਿਆਂ ਨੂੰ ਭਜਾਇਆ।
ਤੇ ਉਸ ਤੋਂ ਬਾਅਦ police ਵੀ ਆ ਗਈ ਤੇ ਅੱਡਾ ਵਾਸੀ ਵੀ ਇਕੱਠੇ ਹੋ ਗਏ, ਫਿਰ ਉਹ ਲੁਟੇਰੇ ਭੱਜ ਗਏ। ਮੈਂ ਸਾਰਾ ਵੱਡੇ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ, ਆਪ ਐਨ ਚੁਕੰਨੇ ਰਹੋ। ਆਹ ਮੁੰਡੇ ਦਾ ਮੈਂ ਬਹੁਤ ਬਹੁਤ ਇਹਦਾ ਮੈਂ ਦਲੇਰੀ ਦਾ ਇਹਦਾ ਧੰਨਵਾਦ ਕਰਦਾ ਵੀ ਜਿਹਨੇ ਬਹੁਤ ਦਲੇਰੀ ਦਿਖਾ ਲਈ ਆ। ਇੰਨੇ ਕੁਛ ਕਹਿੰਦਾ ਹੋਇਆ ਧੰਨਵਾਦ ਜੀ।
ਇਹ ਵਾਰਦਾਤ
ਇਹ ਸਾਨੂੰ ਹੁਣੇ ਪਤਾ ਲੱਗਿਆ ਸੀਗਾ, ਅਸੀਂ ਮੌਕੇ 'ਤੇ ਪਹੁੰਚੇ ਹਾਂ। ਮੌਕੇ 'ਤੇ ਪਹੁੰਚ ਕੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ, ਜੋ ਬਣਦੀ ਕਾਰਵਾਈ ਕਰ ਦੇਣੀ ਹੈ।
ਇਹ ਸਰ, ਕਿਹੜੀ ਸ਼ਾਪ 'ਤੇ ਇਹ ਵਾਰਦਾਤ ਹੋਈ, ਕੀ ਨਾਮ ਹੈ?
ਗੁਪਤਾ ਮਨੀ ਚੇਂਜਰ।
ਤੇ ਦੋ ਬੰਦੇ ਆਏ ਸੀਗੇ ਜੀ ਉਹ?
ਦੋ ਬੰਦੇ ਸੀਗੇ।
ਕੋਈ ਨੁਕਸਾਨ ਤਾਂ ਨਹੀਂ ਕਰਕੇ?
ਨੁਕਸਾਨ ਕੋਈ ਨਹੀਂ ਕੀਤਾ ਜੀ।